ਪੰਜਾਬੀ ਦੇ ਸਾਡੇ ਤਿੰਨ ਪੱਧਰ ਹੈਗੇ ਆ। ਪਹਿਲਾ ਪੱਧਰ ਹੈਗਾ ਆਰੰਭਕ ਅੱਖਰ ਤੇ ਸ਼ਬਦ, ਦੂਜਾ ਪੱਧਰ ਸਾਡਾ ਪੈਰਾ ਤੇ ਕਹਾਣੀ ਆ, ਤੇ ਤੀਜਾ ਪੱਧਰ ਸਾਡਾ ਜਿਹੜਾ ਹੈਗਾ ਉਹ ਸਮਝ ਆਧਾਰਿਤ ਕਹਾਣੀ ਆ। ਸੋ ਪਹਿਲਾਂ ਅਸੀਂ ਟੈਸਟਿੰਗ ਕਰਦੇ ਹਾਂ। ਪੰਜਾਬੀ ਦੀ ਜਿਹੜੀ ਟੈਸਟਿੰਗ ਆ, ਉਹ ਪੈਰੇ ਤੋਂ ਸ਼ੁਰੂ ਕੀਤੀ ਜਾਂਦੀ ਹੈ। ਜੇ ਬੱਚਾ ਪੈਰਾ ਪੜ੍ਹ ਲੈਂਦਾ ਤਾਂ ਉਹਨੂੰ ਅਸੀਂ ਕਹਾਣੀ ਪੜ੍ਹਾ ਕੇ ਦੇਖਦੇ ਹਾਂ। ਕਹਾਣੀ ਵੀ ਉਹ ਪੜ੍ਹ ਲੈਂਦਾ ਤਾਂ ਫਿਰ ਅਸੀਂ ਸਮਝ ਆਧਾਰਿਤ ਕਹਾਣੀ ਦੀ ਗੱਲ ਕਰਦੇ ਹਾਂ। ਕਹਾਣੀ ਤੇ ਸਮਝ ਆਧਾਰਿਤ ਕਹਾਣੀ 'ਚ ਕੀ ਫਰਕ ਆ ਕਿ ਇੱਕ ਤਾਂ ਬੱਚਾ ਵੈਸੇ ਕਹਾਣੀ ਨੂੰ ਪੜ੍ਹ ਲੈਂਦਾ ਤੇ ਇੱਕ ਬੱਚਾ ਕਹਾਣੀ ਦੇ ਵਿੱਚ ਪੜ੍ਹੀ ਹੋਈ ਕਹਾਣੀ ਦੇ ਸੰਬੰਧ ਵਿੱਚ ਉੱਤਰ ਵੀ ਦੇ ਸਕੇ, ਉਹਨੂੰ ਅਸੀਂ ਕਹਿੰਦੇ ਵੀ ਹਾਂ ਵੀ ਇਹਨੂੰ ਇਹਦੇ ਅਰਥਾਂ ਦਾ ਵੀ ਪਤਾ ਲੱਗ ਗਿਆ ਵੀ ਇਹ 'ਚ ਪੇਸ਼ ਕੀ ਕੀਤਾ ਗਿਆ ਸੀਗਾ। ਸੋ ਜੇਕਰ ਉਹ ਪੈਰਾ ਨਹੀਂ ਪੜ੍ਹਦਾ ਤਾਂ ਅਸੀਂ ਉਹਨੂੰ ਫਿਰ ਹੇਠਾਂ ਵੱਲ ਲੈ ਕੇ ਆਉਣੇ ਆ ਸ਼ਬਦ ਤੇ। ਜੇ ਉਹਨੂੰ ਕੋਈ ਵੀ ਪੰਜ ਸ਼ਬਦ ਪੜ੍ਹਨ ਲਈ ਦਿੰਦੇ ਆ, ਜੇ ਉਹ 'ਚੋਂ ਚਾਰ ਪੜ੍ਹ ਲੈਂਦਾ ਤਾਂ ਉਹ ਠੀਕ ਸ਼ਬਦ ਹੈ ਤੇ ਆ, ਜੇ ਉਹ ਨਹੀਂ ਪੜ੍ਹਦਾ ਤੇ ਫਿਰ ਉਹਨੂੰ ਅਸੀਂ ਫਿਰ ਹੇਠਾਂ ਲੈ ਆਉਣੇ ਆ ਅੱਖਰ ਤੇ। ਤੇ ਅੱਖਰ ਦੇ ਵਿੱਚੋਂ ਵੀ ਅਸੀਂ ਕੋਈ ਪੰਜ ਅੱਖਰ ਨੂੰ ਕਹਾਂਗੇ ਪੜ੍ਹ, ਪਰ ਜੇ ਉਹ ਉਹਨਾਂ ਚੋਂ ਚਾਰ ਸਹੀ ਪੜ੍ਹ ਦਿੰਦਾ, ਇਹਦਾ ਮਤਲਬ ਅੱਖਰ ਤੇ ਹੈਗਾ। ਜੇ ਉਹ ਅੱਖਰ ਵੀ ਨਹੀਂ ਪੜ੍ਹਦਾ ਤਾਂ ਫਿਰ ਉਹਦਾ ਪੱਧਰ ਜਿਹੜਾ ਹੈਗਾ ਆਰੰਭਕ ਦਾ। ਆਰੰਭਕ ਦਾ ਮਤਲਬ ਕਿ ਉਹਨੂੰ ਊੜੇ ਐੜੇ ਦੀ ਪਛਾਣ ਹੀ ਹੈ ਨਹੀਂ ਗੀ। ਸੋ ਇਹ ਪੱਧਰ ਸੀਗੇ, ਤਿੰਨ ਤਰ੍ਹਾਂ ਦੇ ਪੱਧਰ ਹੁੰਦੇ ਆ। ਤੇ ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਗਤੀਵਿਧੀ ਦੀ। ਪੰਜਾਬੀ ਦੀਆਂ ਗਤੀਵਿਧੀਆਂ ਵਿੱਚ ਹੈ ਕੀ? ਪੰਜਾਬੀ ਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਅਸੀਂ ਨਾ ਬੱਚਿਆਂ ਨਾਲ ਗੱਲਬਾਤ ਕਰਨੀ ਆ 20 ਮਿੰਟ ਤੇ ਕਹਾਣੀ ਤੇ। ਗੱਲਬਾਤ ਦੇ ਵਿੱਚ ਕੀ ਹੈ ਕਿ ਅਸੀਂ ਬੱਚੇ ਨੂੰ ਕੁਝ ਵੀ ਉਹਦੇ ਆਲੇ ਦੁਆਲੇ ਬਾਰੇ ਪੁੱਛ ਸਕਦੇ ਹਾਂ ਵੀ ਤੂੰ ਸਵੇਰੇ ਤੁਰਿਆ ਆਉਂਦਾ ਸੀ ਤੇ ਰਾਹ 'ਚ ਤੂੰ ਕੀ ਦੇਖਿਆ? ਉਹ ਕੋਈ ਨਾ ਕੋਈ ਬੱਚਾ ਦੱਸੂਗਾ ਵੀ ਰਾਹ 'ਚ ਅੱਜ ਉਹਨੇ ਆਹ ਘਟਨਾ ਦੇਖੀ, ਆਹ ਦੇਖੀ, ਹਰੇਕ ਬੱਚਾ ਦੱਸੂਗਾ। ਇਹ ਗੱਲਬਾਤ ਕਰਨ ਦਾ ਮਕਸਦ ਕੀ ਹੁੰਦਾ ਹੈ? ਗੱਲਬਾਤ ਕਰਨ ਦਾ ਮਕਸਦ ਇਹ ਹੁੰਦਾ ਕਿ ਅਸੀਂ ਨਾ ਅਧਿਆਪਕ ਤੇ, ਕਈ ਵਾਰੀ ਸਾਡੇ ਕੋਲ ਨਾ ਵਿਦਿਆਰਥੀ ਥੋੜ੍ਹੇ ਜਿਹੇ ਸ਼ਰਮਾਉਂਦੇ ਹੁੰਦੇ ਆ, ਸੰਕੋਚ ਜਿਹਾ ਕਰਦੇ ਆ ਬੁਲਾਉਣ ਤੋਂ। ਉਹਨਾਂ ਨੇ ਖੁੱਲ੍ਹਣਾ ਹੁੰਦਾ ਸਾਡੇ ਨਾਲ, ਉਹ ਨਾ ਸਾਡੇ ਨਾਲ ਖੁੱਲ੍ਹ ਜਾਣ, ਇਸ ਲਈ ਅਸੀਂ ਉਹਦੇ ਨਾਲ ਇੱਦਾਂ ਦੀਆਂ ਗੱਲਾਂ ਜਿਹੀਆਂ ਕਰ ਲੈਂਦੇ ਹਾਂ ਆਲੇ ਦੁਆਲੇ ਦੀਆਂ। ਜਦੋਂ ਉਹਦੇ ਨਾਲ ਇੱਦਾਂ ਦੀਆਂ ਗੱਲਾਂ ਜਿਹੀਆਂ ਅਸੀਂ ਕਰ ਲੈਂਦੇ ਹਾਂ ਨਾ, ਉਹ ਫਿਰ ਉਹਨੂੰ ਨਾ ਆਪਣੇਪਣ ਦਾ ਮਹਿਸੂਸ ਹੁੰਦਾ ਵੀ ਹਾਂ, ਅਧਿਆਪਕ ਮੇਰਾ ਆਪਣਾ ਹੀ ਆ, ਤੇ ਉਹ ਫਿਰ ਉਹਦੇ ਨਾਲ ਘੁਲ ਮਿਲ ਜਾਂਦਾ। ਇਹ ਗੱਲਬਾਤ ਕਰਨ ਦਾ ਮਤਲਬ ਇਹੀ ਹੁੰਦਾ ਵੀ ਘੁਲ ਮਿਲ ਵੀ ਜਾਂਦਾ ਬੱਚਾ ਤੇ ਉਹਨੂੰ ਆਲੇ ਦੁਆਲੇ ਦੀ ਸਮਝ ਲੱਗ ਜਾਂਦੀ ਹੈ। ਸੋ ਜਦ ਉਹ ਸਾਡੇ ਨਾਲ, ਅਸੀਂ ਉਹਦੇ ਨਾਲ ਗੱਲਬਾਤ ਕਰਦੇ ਹਾਂ, ਉਹ ਸਾਡੇ ਨਾਲ ਗੱਲਬਾਤ ਕਰਦਾ, ਉਸ ਤੋਂ ਬਾਅਦ ਅਸੀਂ ਕਹਾਣੀ, ਅਧਿਆਪਕ ਇੱਕ ਨਾ ਕਹਾਣੀ ਪੜ੍ਹਨ ਤੋਂ ਪਹਿਲਾਂ ਇੱਕ ਫੋਟੋ ਦਿਖਾਉਂਦਾ, ਮਿਸ਼ਨ ਸਮਰੱਥ ਦੀ ਕਿਤਾਬ ਵਿੱਚ ਦਿੱਤੀ ਹੋਈ ਹੈ। ਉਹ ਪਹਿਲਾਂ ਪਿਕਚਰ ਦਿਖਾਉਂਦਾ ਤੇ ਉਹ ਬੱਚਿਆਂ ਨੂੰ ਪੁੱਛਦਾ ਵੀ ਦੱਸੋ ਇਹਦੇ 'ਚ ਹੈ ਕੀ ਹੈ। ਤਾਂ ਬੱਚੇ ਆਪਣੀ ਆਪਣੀ ਸਮਝ ਦੇ ਮੁਤਾਬਕ ਅਧਿਆਪਕ ਨੂੰ ਜਵਾਬ ਦਿੰਦੇ ਵੀ ਇਹਦੇ 'ਚ ਤਾਂ ਨਾ ਸਰ ਜੀ ਆਹ ਹੈਗਾ ਜਾਂ ਆਹ ਹੈਗਾ, ਜੋ ਵੀ ਫੋਟੋ ਦੇਖਦੇ ਆ।
ਤਾਂ ਫਿਰ ਅਧਿਆਪਕ ਉਸ ਕਹਾਣੀ ਨੂੰ ਪੜ੍ਹ ਕੇ ਸੁਣਾਉਂਦਾ। ਅਧਿਆਪਕ ਆਪ ਪੜ੍ਹਦਾ, ਉਹਨੂੰ ਮਗਰ ਨਹੀਂ, ਬੱਚਿਆਂ ਨੂੰ ਨਹੀਂ ਕਹਿਣਾ ਵੀ ਤੂੰ ਮੇਰੇ ਨਾਲ ਮਗਰ ਬੋਲ। ਉਹ ਆਪ ਇੱਕ ਦੋ ਵਾਰੀ ਕਹਾਣੀ ਨੂੰ ਪੜ੍ਹਦਾ, ਫਿਰ ਬੱਚਿਆਂ ਤੋਂ ਵੀ ਪੜ੍ਹਾਉਂਦਾ। ਇਸ ਕੰਮ ਦੇ ਲਈ ਸਾਨੂੰ 20 ਮਿੰਟ ਚਾਹੀਦੇ ਆ। ਅਸੀਂ 20 ਮਿੰਟਾਂ 'ਚ ਇਹ ਕੰਮ ਕਰਨਾ ਹੁੰਦਾ, ਇੱਕ ਗੱਲਬਾਤ ਕਰਨੀ ਹੈ, ਇੱਕ ਨਿਆਣੇ ਦੇ ਨਾਲ ਘੁਲਣਾ ਮਿਲਣਾ, ਉਹਦੇ ਜਿਹੜੀ ਵੀ ਕਹਾਣੀ ਸੁਣਾਈ ਆ, ਉਹਨੂੰ ਪੜ੍ਹਾਈ ਆ, ਉਹਦੇ ਬਾਰੇ ਗੱਲਬਾਤ ਕਰਨੀ ਹੈ, ਉਹਦੇ 'ਚੋਂ ਉੱਤਰ ਵੀ ਅਸੀਂ ਕੱਢ ਸਕਦੇ ਹਾਂ। ਸੋ ਦੂਸਰੇ 10 ਮਿੰਟ ਦੇ ਵਿੱਚ ਅਸੀਂ ਕੀ ਕਰਨਾ ਹੁੰਦਾ, ਉਹਦੇ ਵਿੱਚ ਅਸੀਂ ਧੁਨੀ ਅਤੇ ਮੁਹਾਰਨੀ ਦੀ ਗੱਲ ਕਰਦੇ ਹਾਂ। ਧੁਨੀ, ਇੱਕ ਸ਼ਬਦ ਕੋਈ ਵੀ, ਇੱਕ ਤਾਂ ਉਹਨਾਂ ਨੂੰ ਕਹੋ ਵੀ ਵਿੱਚ ਉਹਨਾਂ ਤੁਸੀਂ ਉਹ ਸ਼ਬਦ 'ਤੇ ਰੌਂਡ ਮਾਰੋ ਜਿਹੜੇ ਨਾ ਤੁਹਾਨੂੰ ਔਖੇ ਲੱਗਦੇ ਆ। ਉਹ ਜਿਹੜੇ ਉਹਨਾਂ ਨੂੰ ਔਖੇ ਲੱਗਦੇ ਆ ਸ਼ਬਦ, ਉਹ ਬੱਚੇ ਦੱਸਣਗੇ, ਉਹਨੂੰ ਤੁਸੀਂ ਬੋਰਡ 'ਤੇ ਲਿਖ ਲਓ, ਉਹਨਾਂ 'ਚੋਂ ਧੁਨੀਆਂ ਦਾ ਜੋੜ ਤੋੜ ਕਰ ਲਓ। ਮੰਨ ਲਓ ਕਿਸੇ ਬੱਚੇ ਨੂੰ ਸ਼ਬਦ ਜਿਹੜਾ ਹੈਗਾ ਉਹ ਕਾਗਜ਼ ਜਿਹੜਾ ਹੈਗਾ ਔਖਾ ਲੱਗਿਆ ਅਤੇ ਤੁਸੀਂ ਬੋਰਡ 'ਤੇ ਲਿਖਤਾ, ਤਾਂ ਉਹਨੂੰ ਪੁੱਛ ਸਕਦੇ ਵੀ ਜਿਹੜੀ ਇਹ ਕਾਗਜ਼ ਸ਼ਬਦ ਦੀ ਪਹਿਲੀ ਧੁਨੀ ਆ ਉਹ ਕੀ ਹੈਗੀ ਆ। ਤਾਂ ਬੱਚਾ ਜੇ ਤਾਂ ਕਾ ਕਹੂਗਾ ਹੈ ਨਾ ਵੀ ਪਹਿਲਾ ਕਾ ਆ ਜੀ, ਵਿਚਕਾਰਲੀ ਧੁਨੀ ਪੁੱਛ ਲਓ ਗ ਆ ਜੀ, ਅਤੇ ਤੀਸਰੀ ਪੁੱਛ ਲਓ ਜ਼ ਆ। ਅਤੇ ਉਹਨਾਂ ਨੂੰ ਜੇ ਇਹ ਜੋੜ ਤੋੜ ਉਹਨਾਂ ਨੂੰ ਅਸੀਂ ਜਿਹੜੇ ਧੁਨੀ ਦੀ ਪਛਾਣ ਕਰਾਉਣੀ ਇਸ ਤਰ੍ਹਾਂ ਕਰਾ ਸਕਦੇ ਹਾਂ ਵੀ ਪਹਿਲੀ ਧੁਨੀ ਕਿਹੜੀ ਆ, ਦੂਜੀ ਕਿਹੜੀ ਆ, ਤੀਜੀ ਕਿਹੜੀ ਆ, ਵਿਚਕਾਰਲੀ ਕਿਹੜੀ ਆ। ਕਈ ਵਾਰੀ ਅਸੀਂ ਉਹਨੂੰ ਸਕਿੱਪ ਵੀ ਕਰ ਸਕਦੇ ਹਾਂ ਕਿਸੇ ਸ਼ਬਦ ਨੂੰ। ਮੰਨ ਲਓ ਅਸੀਂ ਕਾਰ ਸ਼ਬਦ ਲਿਖਿਆ, ਤਾਂ ਮੈਂ ਕਾ ਲਿਖਤਾ ਅਤੇ ਰਾ ਮੈਂ ਲਿਖਿਆ ਹੀ ਨਹੀਂ ਗਾ, ਅਤੇ ਬੱਚਾ ਉਹਨੂੰ ਪੁੱਛੋ ਵੀ ਆ ਯਾਰ ਇੱਥੇ ਕੀ ਆਉਣਾ ਸੀਗਾ ਅੱਗੇ ਵੀ ਸ਼ਬਦ ਪੂਰਾ ਹੋ ਜੇ। ਅਤੇ ਜੇ ਬੱਚਾ ਕਾਰ ਦੱਸ ਦਿੰਦਾ ਫਿਰ ਵੀ ਠੀਕ ਆ, ਜੇ ਉਹ ਲਾ ਲਾ ਦਿੰਦਾ, ਕਾਲ ਬਣਾ ਦਿੰਦਾ, ਕੁਛ ਵੀ ਬਣਾਵੇ, ਉਹ ਸ਼ਬਦ ਉਹਨੂੰ ਪਤਾ ਲੱਗ ਜਾਂਦਾ ਵੀ ਹਾਂ ਇਹਦਾ ਕੋਈ ਅਰਥ ਨਿਕਲਦਾ ਹੋਵੇ ਤਾਂ ਉਹ ਸ਼ਬਦ ਅਸੀਂ ਬਣਾ ਸਕਦੇ ਹਾਂ। ਕਈ ਵਾਰੀ ਕਈ ਸ਼ਬਦਾਂ ਦੇ ਅਰਥ ਨਿਕਲਦੇ ਵੀ ਨਹੀਂ ਹੁੰਦੇ, ਤਾਂ ਅਸੀਂ ਬੱਚੇ ਨੂੰ ਕਹਿ ਸਕਦੇ ਨਹੀਂ ਵੀ ਬੇਟਾ ਇਹਦਾ ਨਹੀਂ ਅਰਥ ਨਿਕਲਦਾ, ਤੂੰ ਜਿਹੜਾ ਇਹਦੇ ਨਾਲ ਕਾ ਦੇ ਨਾਲ ਕੋਈ ਸ਼ਬਦ ਲਾਤਾ, ਇਹਦਾ ਕੋਈ ਅਰਥ ਨਹੀਂ ਹੈਗਾ, ਇਹਨੂੰ ਛੱਡ ਦੇ। ਸੋ ਇਹ 10 ਮਿੰਟ ਅਸੀਂ ਧੁਨੀ 'ਤੇ ਲਾਉਂਦੇ ਹੁੰਦੇ ਆ। ਮੁਹਾਰਨੀ ਵੀ ਇਸ ਵਿੱਚ ਅਸੀਂ ਕਰਾਉਣੀ ਹੁੰਦੀ ਆ। ਉਹ ਅਸੀਂ ਮੁਹਾਰਨੀ ਸੱਜੇ ਖੱਬੇ, ਖੱਬੇ ਸੱਜੇ, ਉੱਪਰੋਂ ਹੇਠਾਂ, ਹੇਠੋਂ ਉੱਪਰ, ਹਾਂ ਤਿਰਛੀ ਵੀ ਕਰਵਾ ਸਕਦੇ ਹਾਂ। ਇਹਦੇ ਨਾਲ ਉਹਨਾਂ ਦਾ ਜਿਹੜਾ ਧੁਨੀਆਂ ਸੰਬੰਧੀ ਜਿਹੜਾ ਹੈਗਾ ਜਿਹੜੀ ਸਮਝ ਹੈਗੀ ਆ ਮਤਲਬ ਪੂਰੀ ਹੋ ਜਾਂਦੀ ਹੈਗੀ ਆ, ਪਰਪੱਕਤਾ ਆਉਂਦੀ ਮੁਹਾਰਨੀ ਦੇ ਨਾਲ। ਸੋ ਉਸ ਤੋਂ ਬਾਅਦ 10 ਮਿੰਟ ਅਸੀਂ ਖੇਡਾਂ ਕਰਾਉਣੀਆਂ ਹੁੰਦੀਆਂ। ਉਹ ਸਾਡੀ ਖੇਡ ਪਟਾਰਾ ਕਿਤਾਬ ਮਿਲੀ ਹੋਈ ਆ, ਉਹਦੇ ਵਿੱਚ ਅਸੀਂ ਦੇਖ ਲੈਣੀਆਂ ਜਿਹੜੀਆਂ ਲੱਗਦੀ ਕੋਈ ਵੀ ਇੱਕ ਅੱਧੀ ਖੇਡ ਕਰਾਉਣੀ। ਖੇਡ ਕਰਾਉਣੀ ਕਿਉਂ ਜ਼ਰੂਰੀ ਹੁੰਦੀ ਹੈ? ਖੇਡਾਂ ਦਾ ਬੱਚੇ ਖੇਡਦੇ ਰਹਿੰਦੇ ਆ, ਬਟ ਇਹਦੇ ਨਾਲ ਨਾ ਬੱਚਾ ਆ ਉਹਨੂੰ ਐਂ ਲੱਗਦਾ ਰਹਿੰਦਾ ਵੀ ਮੈਂ ਪੜ੍ਹਦਾ ਨਹੀਂ ਗਾ, ਮੈਂ ਨਾ ਕੁਛ ਸਿੱਖ ਰਿਹਾ ਖੇਡਦਾ ਖੇਡਦਾ, ਕਿ ਮਤਲਬ ਪੜ੍ਹਾਈ ਬੋਝ ਹੀ ਨਹੀਂ ਲੱਗਦੀ। ਇਸ ਲਈ ਇਹ ਖੇਡ ਪਟਾਰਾ ਕਿਤਾਬ ਸ਼ਾਮਲ ਕੀਤੀ ਗਈ ਹੈ। ਬਹੁਤ ਵਧੀਆ ਯਤਨ ਮੈਂ ਸਮਝਦਾ ਇਹਨੂੰ, ਔਰ ਇਸ ਨੂੰ ਅਪਲਾਈ ਵੀ ਕਰਨਾ ਚਾਹੀਦਾ। ਉਸ ਤੋਂ ਬਾਅਦ ਹੈਗਾ ਜੀ 10 ਮਿੰਟ ਉਹਨਾਂ ਕਹਿਣਾ ਸੋਚੋ, ਬੋਲੋ ਅਤੇ ਲਿਖੋ। ਹੁਣ ਇੱਥੇ ਆ ਕੇ ਪੰਗਾ ਇਹ ਪੈਂਦਾ ਵੀ ਅਸੀਂ ਸੋਚਦੇ ਹਾਂ ਵੀ ਜਿਹੜੇ ਤਾਂ ਤੀਜੀ ਤੋਂ ਪੰਜਵੀਂ ਵਾਲੇ ਬੱਚੇ ਆ ਉਹ ਸ਼ਬਦ ਵੀ ਲਿਖ ਸਕਦੇ ਆ, ਕੋਈ ਵਾਕ ਵੀ ਲਿਖ ਸਕਦੇ, ਹੋ ਸਕਦਾ ਉਹ ਚਾਰ ਕੋਈ ਪੈਰਾ ਵੀ ਲਾਈਨਾਂ ਦਾ ਲਿਖ ਲੈਣ। ਪਰ ਹੁਣ ਪਹਿਲੀ ਦੂਜੀ ਵਾਲਾ ਦਾ ਮਸਲਾ ਬੜਾ ਟੇਢਾ ਜਿਹਾ ਹੋ ਗਿਆ ਵੀ ਇਹ ਇਹ ਕੀ ਕਰਨਗੇ? ਸੋ ਇੱਕ ਨਾ ਪੁਰਾਣੇ ਜ਼ਮਾਨੇ ਵਿੱਚ ਨਾ ਲੰਡੇ ਲਿਖਦੇ ਹੁੰਦੇ, ਲੰਡੇ। ਇਹ ਲੰਡੇ ਕੀ ਹੁੰਦੇ ਆ? ਲੰਡੇ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਨਾ ਲਗਾ ਮਾਤਰਾ ਨਹੀਂ ਲਾਉਣੀ ਸ਼ਬਦ ਨੂੰ। ਮੰਨ ਲਓ ਜੇ ਕਿਸੇ ਨੇ ਕਾਰ ਲਿਖਣਾ ਹੋਵੇ ਤੇ ਉਹ ਬੱਚਾ ਕੱਕੇ ਕੰਨਾ ਨਹੀਂ ਲਿਖਦਾ, ਕਰ ਲਿਖ ਦੂਗਾ। ਜੇ ਉਹਨੇ ਮੰਨ ਲਓ ਟੀਚਰ ਲਿਖਣਾ ਹੋਵੇ ਤਾਂ ਹੋ ਸਕਦਾ ਟੈਂਕਾ, ਚਿੱਚਾ, ਰਾਰਾ ਲਿਖ ਦੇਵੇ ਤੇ ਅਧਿਆਪਕ ਨੂੰ ਪੁੱਛ ਸਕਦਾ ਵੀ ਆਹ ਤੂੰ ਕੀ ਲਿਖਿਆ? ਉਹ ਕਹੂਗਾ ਜੀ ਮੈਂ ਤਾਂ ਟੀਚਰ ਲਿਖਿਆ। ਉਹਨੂੰ ਕਹੋ ਬੇਟਾ ਨਹੀਂ, ਇਹ ਟੈਂਕੇ ਨੂੰ ਜਿਹੜੀ ਤੁਸੀਂ ਉਹ ਸਿਹਾਰੀ ਦੀ, ਉਹ ਸੌਰੀ, ਬਿਹਾਰੀ ਦੀ ਮਾਤਰਾ ਨਹੀਂ ਲਾਈ ਗਈ ਤੇ ਟੀਚਰ ਇਸ ਤਰ੍ਹਾਂ ਲਿਖਿਆ ਜਾਂਦਾ। ਉਹ ਹੌਲੀ ਹੌਲੀ ਇਹ ਬੜਾ ਮਤਲਬ ਜਿਹੜਾ ਜ਼ੋਰ ਸਾਡਾ ਲੱਗਦਾ ਨਾ, ਅਸਲ ਵਿੱਚ ਪਹਿਲੀ ਦੂਜੀ 'ਤੇ ਲੱਗਦਾ, ਉਦੋਂ ਅੱਗੇ ਤਾਂ ਬੱਚੇ ਆਪੇ ਮੁੜ ਕੇ ਤੁਰਦੇ ਰਹਿੰਦੇ ਹੈਗੇ ਆ। ਸੋ ਉਸ ਤੋਂ ਬਾਅਦ ਹੈਗਾ 8 ਤੇ 10 ਮਿੰਟ ਘਰ ਦਾ ਕੰਮ। ਉਹ ਘਰ ਦਾ ਕੰਮ ਤੁਸੀਂ ਜਿਹੜਾ ਹੈਗਾ ਕਰਾਉਣਾ, ਉਹ ਕੋਈ ਵੀ ਦੇ ਸਕਦੇ ਆ, ਵਰਕਸ਼ੀਟ ਵੀ ਦੇ ਸਕਦੇ ਆ ਆਪਣੀ ਮਿਸ਼ਨ ਸਮਰੱਥ ਦੀ ਪੰਜਾਬੀ ਦੀ ਇੱਕ ਜਿਹੜੀ ਸਪੈਸ਼ਲ ਬੁੱਕ ਦਿੱਤੀ ਹੋਈ ਹੈ, ਉਹਦੇ ਵਿੱਚ ਵਰਕਸ਼ੀਟਾਂ ਵੀ ਦਿੱਤੀਆਂ ਹੋਈਆਂ। ਸੋ ਦੋਸਤੋ, ਇਹ ਪੰਜਾਬੀ ਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਇੱਥੋਂ ਮੈਨੂੰ ਹੁਣ ਇੱਕ ਮੇਰੇ ਇੱਕ ਅਧਿਆਪਕ ਦੀ ਗੱਲ ਯਾਦ ਆ ਗਈ। ਮੈਂ ਸਿੱਖਿਆ ਪ੍ਰੋਵਾਈਡਰ ਦੇ ਤੌਰ 'ਤੇ ਕੰਮ ਕਰਦਾ ਸੀ, ਤਾਂ ਸਾਡੇ ਨਾ ਉੱਥੇ ਇੱਕ ਸਕੂਲ ਦੇ ਵਿੱਚ ਮੈਡਮ ਆਏ ਤੇ ਉਹ ਬੜਾ ਜ਼ੋਰ ਲਾ ਕੇ ਪੜ੍ਹਾਇਆ ਕਰੇ ਬੱਚਿਆਂ ਨੂੰ, ਮੈਥ ਪੜ੍ਹਾਉਂਦੇ ਸੀਗੇ। ਉਹ ਪਤਾ ਲੱਗ ਜਾਂਦਾ ਸੀ ਵੀ ਮੈਡਮ ਅੱਜ ਸਕੂਲ 'ਚ ਹੈਗੇ, ਵੀ ਰੌਲਾ ਹੈ ਵੀ ਮਤਲਬ ਇੰਨਾ ਪਾਉਂਦੇ ਸੀਗੇ। ਤਾਂ ਨਾਲੇ ਮੇਰੇ ਇੱਕ ਹੋਰ ਨਾਲ ਅਧਿਆਪਕ ਸਾਥੀ ਬੈਠਾ ਸੀਗਾ। ਮੈਂ ਉਦੋਂ ਉਮਰ 'ਚ ਛੋਟਾ ਸੀ, ਤਜਰਬੇ 'ਚ ਵੀ ਛੋਟਾ ਸੀ, ਤੇ ਉਹਨਾਂ ਨੇ ਮੈਂ ਆਖਿਆ, ਮੈਂ ਕਿਹਾ ਸਰ ਵੀ ਇਹ ਪੜ੍ਹਾ ਰਹੇ ਆ ਮੈਡਮ ਬੜਾ ਜ਼ੋਰ ਲਾ ਕੇ। ਉਹ ਅੱਠਵੀਂ ਪੜ੍ਹਾਉਂਦੇ ਸੀ ਤੇ ਜਿਹੜਾ ਸਰ ਮੇਰੇ ਕੋਲ ਬੈਠਾ ਸੀ ਉਹ 10ਵੀਂ ਪੜ੍ਹਾਉਂਦਾ ਸੀ। ਉਹਨਾਂ ਦਾ ਲੰਬਾ ਤਜਰਬਾ ਸੀ, ਉਹ ਕੁੜੀ ਨਵੀਂ ਆਈ ਸੀ। ਤੇ ਮੈਂ ਕਿਹਾ ਵੀ ਸਰ, ਮਤਲਬ ਇਸ ਵਾਰ ਤਾਂ ਵੱਟ ਕੱਢ ਦੇਣਾ ਮੈਡਮ ਨੇ, ਹੈ ਨਾ। ਉਹ ਕਹਿੰਦਾ ਨਹੀਂ ਯਾਰ, ਐ ਨਹੀਂ ਹੁੰਦਾ ਗਾ ਵੀ ਇੱਕ ਨਾ ਟੱਕਰਾਂ ਹੁੰਦੀਆਂ, ਇੱਕ ਤਜਰਬਾ ਹੁੰਦਾ ਤੇ ਤਕਨੀਕਾਂ ਹੁੰਦੀਆਂ। ਤੁਸੀਂ ਕਹਿੰਦਾ ਦੇਖ ਲਈਂ, ਬਹੁਤਾ ਜ਼ੋਰ ਲਾਉਣ ਨਾਲ, ਅਸੀਂ ਕਹਿੰਦੇ ਵੀ ਅਸੀਂ ਤਾਂ ਬਹੁਤ ਜ਼ੋਰ ਲਾਉਣੇ ਯਾਰ, ਬੱਚੇ ਚੱਲਦੇ ਨਹੀਂ। ਕਈ ਵਾਰੀ ਨਾ ਸਾਡੇ ਕੋਲੇ ਉਹ ਤਕਨੀਕ ਨਹੀਂ ਹੁੰਦੀ ਗੀ। ਕਈ ਵਾਰੀ ਜੇ ਸਾਡੇ ਕੋਲ ਤਕਨੀਕ ਹੈ ਨਾ, ਤਾਂ ਬੱਚੇ ਨੂੰ ਵੀ ਬੱਚਾ ਪੜ੍ਹਾ ਸਕਦਾ, ਟੀਚਰ ਦੀ ਲੋੜ ਵੀ ਨਹੀਂ ਪੈਂਦੀ। ਜੇ ਤਕਨੀਕ ਅਸੀਂ ਬੱਚੇ ਨੂੰ ਵੀ ਸਮਝਾ ਦਈਏ ਨਾ ਵੀ ਬੇਟਾ ਇਸ ਤਰ੍ਹਾਂ ਕੰਮ ਕਰਾ ਦੇ, ਤੇ ਉਹ ਬੱਚੇ ਤੋਂ ਬੱਚਾ ਕਈ ਵਾਰੀ ਸਿੱਖ ਜਾਂਦਾ, ਟੀਚਰ ਤੋਂ ਉਹ ਬੱਚਾ ਨਹੀਂ ਸਿੱਖਦਾ। ਸੋ ਇਹ ਗੱਲ ਕਰਨ ਦਾ ਮਕਸਦ ਇਹ ਸੀ ਵੀ ਜੋ ਸਮਰੱਥ ਮਿਸ਼ਨ ਦੇ ਵਿੱਚ ਜਿਹੜੀਆਂ ਤਕਨੀਕਾਂ ਸਾਨੂੰ ਦਿੱਤੀਆਂ ਗਈਆਂ ਜਾਂ ਕਿਹਾ ਵੀ ਕੌਸ਼ਲਤਾਵਾਂ, ਸਕਿੱਲਸ ਵਰਤੋ, ਠੀਕ ਆ, ਉਹ ਜਿਹੜੀਆਂ ਚੰਗੇ ਲੱਗੋ ਵਰਤੋ, ਜੇ ਸਾਨੂੰ ਆਊਟਪੁੱਟ ਮਿਲਦੀ ਤਾਂ ਸਾਨੂੰ ਵਰਤਣੀਆਂ ਚਾਹੀਦੀਆਂ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੇਰੀ ਇਹ ਕੋਸ਼ਿਸ਼ ਕਿੱਦਾਂ ਲੱਗੀ ਜ਼ਰੂਰ ਦੱਸਿਓ। ਮੇਰੇ ਕੁਝ ਸਾਥੀਆਂ ਦੀ ਇਹ ਫਰਮਾਇਸ਼ ਸੀ ਵੀ ਯਾਰ ਆਹ ਸਾਨੂੰ ਮੋਟਾ ਮੋਟਾ ਜਿਹਾ ਸਮਝਾ, ਸਾਨੂੰ ਨਾ ਚੇਤਾ ਭੁੱਲ ਗਿਆ। ਮੈਂ ਕਿਹਾ ਯਾਰ ਚੇਤਾ ਤਾਂ ਮੈਨੂੰ ਵੀ ਭੁੱਲਿਆ ਪਿਆ। ਸੋ ਮੈਂ ਚੰਗਾ ਉਹਨਾਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਕਿਹਾ ਇਹ ਕਾਰਜ ਕਰਨ ਲਈ। ਸੋ ਮੇਰਾ ਵੀ ਮਤਲਬ ਮੈਨੂੰ ਵੀ ਯਾਦ ਰਹੂਗਾ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।